ਕਿਲਿਸ਼ੀ ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ ਉੱਥੇ ਰਹਿ ਰਿਹਾ ਸੀ ਉਹ ਡੇਰੀ ਫਾਰਮ ਦੇ ਕੰਮ ਕਰਦਾ ਆ ਰਿਹਾ ਸੀ ਆ ਪਿਛਲੇ ਦਿਨੀ ਮੰਗਲਵਾਰ ਕਰੀਬ 4:00 ਵਜੇ ਦੇ ਉਹ ਉੱਥੋਂ ਲਾਪਤਾ ਹੋ ਗਿਆ ਪਤਾ ਨਹੀਂ ਲੱਗ ਰਿਹਾ ਪਿਓ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ ਮੱਝਾਂ ਵਾਲੀ ਡੇਰੀ ਆ ਜੀ ਦੁੱਧ ਦੀ ਡੇਰੀ ਫਾਰਮ ਆ ਆਪਣਾ ਡੇਰੀ ਫਾਰਮ ਕਹਿੰਦੇ ਉਹ ਦੋ ਛਟਾਲਾ ਕਹਿੰਦੇ ਆ ਉੱਥੇ ਕੰਮ ਕਰ ਰਿਹਾ 6 ਸਾਲ ਤੋਂ ਲਗਾਤਾਰ ਇੱਥੇ ਕੰਮ ਕਰਦਾ ਆ ਰਿਹਾ ਜੀ ਅੱਜ ਤਾਂ ਆਪਣਾ ਨਾਮ ਦੱਸ ਕੇ ਪਿੰਡ ਦੱਸ ਕੇ ਸਾਰੀ ਗੱਲ ਦਾ ਮੈਂ ਜੀ ਕਾਬਲ ਸਿੰਘ ਮਹਾਵਾ ਕਿਸਾਨ ਆ ਗੂ ਇੱਕ ਸੋਸ਼ਲ ਨੈਟਵਰਕਰ ਤੁਹਾਡੇ ਚੈਨਲ ਦੇ ਮਾਧਿਅਮ ਰਿੰਦਸਣਾ ਚਾਹੁੰਦਾ ਵੀ ਮੇਰਾ ਪਿੰਡ ਮਹਾਵਾ ਨਜ਼ਦੀਕ ਟਾਰੀਵਾਗਾ ਬਾਰਡਰ ਜ਼ਿਲ੍ਹਾ ਅੰਮ੍ਰਿਤਸਰ ਮੈਂ ਆਪ ਜੀ ਦੇ ਚੈਨਲ ਦੇ ਮਾਦੀਮ ਰ ਦੱਸਣਾ ਚਾਹੁੰਦਾ ਵੀ ਪਿਛਲੇ 6 ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ ਉੱਥੇ ਰਹਿ ਰਿਹਾ ਸੀ ਔਰ ਡੇਰੀ ਫਾਰਮ ਤੇ ਕੰਮ ਕਰਦਾ ਰਿਹਾ ਸੀ ਆ ਪਿਛਲੇ ਦਿਨੀ ਮੰਗਲਵਾਰ ਕਰੀਬ 4:00 ਵਜੇ ਦੇ ਉੱਥੋਂ ਲਾਪਤਾ ਹੋ ਗਿਆ ਪਤਾ ਨਹੀਂ ਲੱਗ ਰਿਹਾ ਕਿ ਉਹ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ ਮੈਂ ਤੁਹਾਨੂੰ ਸੋਸ਼ਲ ਨੈਟਵਰਕ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਇਟ ਦੀ ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿਸੇ ਦੀ ਮਾਂ ਦਾ ਪੁੱਤ ਕਿਸੇ ਦਾ ਪਿਓ ਦਾ ਪਿੱਤਾ ਦਾ ਬੱਚਾ ਉਹ ਲੱਭ ਕੇ ਦੇ ਦਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿੱਤਨਾ ਮੈਂ ਵੀ ਇਸੇ ਤਰ੍ਹਾਂ ਤੁਹਾਡੇ ਸੋਸ਼ਲ ਨੈਟਵਰਕਰਾਂ ਹੀ ਔਰ ਆਪਣੇ ਸੋਸ਼ਲ ਨੈਟਵਰਕਰਾਂ ਹੀ ਅੱਜ ਤੱਕ ਕਰੀਬ 12 ਗ ਆਸਿਆਣੇ ਆਦਮੀ ਔਰ ਚਾਰ ਬੀਬੀਆਂ ਚਾਰ ਲੜਕੇ ਭੇਜੁਕਾ ਵਾਂ ਮੈਨੂੰ ਅੱਜ ਪਤਾ ਲੱਗਿਆ ਜੇ ਕੀ ਕਿ ਦੁੱਖ ਹੁੰਦਾ ਵਾ ਲੋਕਾਂ ਦੇ ਦੁੱਖ ਸੁਣਦਾ ਹੁੰਦੇ ਸੀ ਵੀ ਅੱਜ ਮੇਰਾ ਵੀ ਦੁੱਖ ਹੋ ਬਣ ਗਿਆ ਮੇਰਾ ਵੀ ਬੱਚਾ ਡੈਕਰੀ ਵਿੱਚ ਗੁੰਮ ਹੋਇਆ ਵਾ ਤੇ ਜੇ ਆਪ ਮੇਰੀ ਹੈਲਪ ਕਰੋ ਤੇ ਮੇਰਾ ਬੱਚਾ ਮਿਲ ਸਕਦਾ ਪਤਾ ਨਹੀਂ ਲੱਗ ਰਿਹਾ ਬੱਚਾ ਕਰਦਾ ਸੀ ਖੀਰਲੀ ਵੱਲ ਥੜੀ ਕਦੋਂ ਗੱਲ ਬਾਤ ਕੋਈ ਉੱਥੋਂ ਹੁਣ ਤੱਕ ਤੁਹਾਨੂੰ ਕੀ ਜਾਣਕਾਰੀ ਅਸਲ ਹੋਈ ਹੈ ਮੱਝਾਂ ਵਾਲੀ ਡੇਰੀ ਆ ਜੀ ਦੁੱਧ ਦੀ ਡੇਰੀ ਫਾਰਮ ਆ ਆਪਾਂ ਡੇਰੀ ਫਾਰਮ ਕਹਿੰਦੇ ਉਹਦਾ ਸ਼ਟਾਲਾ ਕਹਿੰਦੇ ਆ ਉੱਥੇ ਕੰਮ ਕਰ ਰਿਹਾ 6 ਸਾਲ ਤੋਂ ਲਗਾਤਾਰ ਇੱਥੇ ਕੰਮ ਕਰਦਾ ਆ ਰਿਹਾ ਜੀ ਬਲਜਿੰਦਰ ਸਿੰਘ ਨਾਂ ਦਾ ਫਗਵਾੜੇ ਦਾ ਮੁੰਡਾ ਉਹ ਔਰ ਮੇਰੇ ਚਾਚੇ ਦਾ ਬੇਟਾ ਓਥੇ ਕੇਵਲ ਸਿੰਘ ਜਿੰਨੇ ਉਹਨੂੰ ਖੜਿਆ ਵਾ ਸਾਹਮਣੇ ਘਰ ਉਹਦਾ ਵੀ ਘਾਰਿਆ ਤੇ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਬਣੀ ਆ ਮੇਰੀ ਜਿਹੜੀ ਲਾਸਟ ਗੱਲ ਹੋਈ ਆ ਸੌ ਮਰ 4:20 ਦੇ ਇੰਡੀਆ ਦੇ ਟਾਈਮ ਨਾਲ ਗੱਲਬਾਤ ਹੋਈ ਸੀ ਬੜੇ ਚੰਗੇ ਮੋਜ ਗੱਲਬਾਤ ਹੋਈ ਕਦੀ ਇਹੋ ਜਿਹਾ ਕੋਈ ਨਹੀਂ ਕਦੀ ਨਾ ਗਰਸਿਆ ਇਹਨਾਂ ਮੇਰੇ ਨਾਲ ਕਦੀ ਗੱਲਬਾਤ ਨਹੀਂ ਕੀਤੀ ਤੇ ਬਹੁਤ ਸੋਹਣੀ ਆਪਣੇ ਮਾਤਾ ਨਾਲ ਵੀ ਗੱਲਾਂ ਕਰਦਾ ਹੈ ਮੇਰੇ ਨਾਲ ਗੱਲਾਂ ਕਰਦਾ ਹੈ ਤੇ ਸਮਝ ਨਹੀਂ ਲੱਗੀ ਕੀ ਗੱਲ ਬਣ ਗਈ ਆ ਕੋਈ ਟੈਨਸ਼ਨ ਕੋਈ ਤਰਾਕ ਕੋਈ ਟੈਨਸ਼ਨ ਨਹੀਂ ਕੋਈ ਬਿਮਾਰ ਨਹੀਂ ਕੋਈ ਗੱਲਬਾਤ ਨਹੀਂ ਬਿਲਕੁਲ ਇੰਡੀਆ ਉਹਨ ਦਾ ਪਹਿਲਾ ਨੇ ਪ੍ਰੋਗਰਾਮ ਉਸਨੇ ਬਣਾਇਆ ਸੀ ਵੀ ਮੈਂ ਪ੍ਰੋਗਰਾਮ ਬਣਾਇਆ ਸੀ ਵੀ ਮੈਂ ਆਉਣਾ ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕਹਿਤਾ ਵੀ ਚੱਲ ਮੈਂ ਆਪਣੇ ਭਰਾ ਉਹਦਾ ਫੌਜੀ ਹੈ ਵੱਡਾ ਦੇਸ਼ ਦੀ ਸੇਵਾ ਵਿੱਚ ਲੱਗਾ ਹੋਇਆ ਵਾ ਤੇ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤੇ ਮੈਂ ਉਦੋਂ ਹੀ ਆਉਂਗਾ ਤੇ ਉਹਨੇ ਬਾਅਦ ਵਿੱਚ ਜਾਣ ਦਾ ਪ੍ਰਣ ਕੀਤਾ ਵੀ ਮੈਂ ਵੀ ਵਿਆਹ ਦੇ ਇੱਥੇ ਹੀ ਆਉਂਗਾ ਮੁਰਕੇ ਬਾਅਦ ਵਿੱਚ ਮੇਰ ਤਾਂ ਵਾਇ ਨਹੀਂ ਜਾਣਾ ਜੀ ਪਾਰਟਿਕਾ ਤੋਂ ਬਲ ਕਰੋਗੇ ਇਸ ਪ੍ਰਕਾਰ ਦਾ ਰਾਸਾ ਗੇਮ ਕਿਤੇ ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਇਟਲੀ ਦੀ ਸਰਕਾਰ ਨਾਲ ਵਾਰਤਾ ਕਰਕੇ ਗਰਜੀਤ ਸਿੰਘ ਔਂਜਲਾ ਜੀ ਦੀ ਵੀ ਬੇਨਤੀ ਕਰਦਾ ਮੈਂ ਤੁਹਾਡੀਆਂ ਨਹੀਂ ਵੀਡੀਓ ਵੇਂਦਾ ਰਹੀਨਾ ਤੁਸੀਂ ਬੜੇ ਹੀ ਬੱਚੇ ਸਾਡੇ ਇੰਡੀਆ ਦੇ ਲਿਆ ਲਿਆ ਦਿੱਤੇ ਨੇ ਔਂਜਲਾ ਸਾਹਿਬ ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ ਮੇਰਾ ਬੱਚਾ ਲਿਆ ਗਦਾ ਉਹ ਮੈਨੂੰ ਪਤਾ ਲੱਗੂਗਾ ਤੁਸੀਂ ਕਿੰਨੇ ਬੱਚੇ ਲਿਆ ਗਦੇ ਦਿੱਤੇ ਆ ਮੇਰੇ ਬੱਚੇ ਵਾਸਤੇ ਆਪ ਸੰਸਦ ਵਿੱਚ ਆਵਾਜ਼ ਉਠਾਓ ਆਪ ਮੈਸੇਜ ਇੰਡੀਆ ਦੀ ਮੈਸੇਜ ਦੀ ਆਵਾਜ਼ ਉਠਾਓ ਤੇ ਇਟਲੀ ਦੀ ਮੈਸੀਜੀ ਵਾਇਟ ਹੋ ਵੀ ਮੇਰਾ ਬੱਚਾ ਹਰਮਨਦੀਪ ਲੱਭਣਾ ਚਾਹੀਦਾ ਪੁਲਿਸ ਕੰਪਲੀਟ ਵੀ ਕੱਲ ਦੀ ਕਰ ਦਿੱਤੀ ਗਈ ਹੈ ਬੁੱਧਵਾਰ ਦੀ 4 ਵਜੇ ਦੀ ਕਰੀਬ ਹੁਣ ਲੱਗ ਜਾਂਦਾ ਪਤਾ ਵੀ ਕੀ ਕਰਦੇ ਪੁਲਿਸ ਵਾਲੇ ਜੀ